ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪਹੁੰਚੇ ਆ ਬਾਈ ਜੀ, ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਆਹ ਮੀਣੀ ਮੱਝ ਬਕਾਊ ਆ, ਪੰਜ ਚਾਰ ਦਿਨ ਲੈ ਜੂ, ਚੌਥੇ ਸੂਏ ਸੂਣਾ ਬਾਈ ਜੀ। ਜਿਹੜਾ ਪਿਛਲੇ ਸੂਏ ਦਾ ਇਹਦਾ ਰਿਕਾਰਡ ਆ, ਦੁੱਧ ਆ ਚੌਦਾਂ ਪੰਦਰਾਂ ਕਿਲੋ ਦੱਸਦਾ ਬਾਈ। ਲਾਉਂਦੀ ਆਉਂਦੀ ਆ, ਥਣ ਲੇਵੇ ਦੀ ਸਾਫ ਆ ਤੇ ਪਿੱਠ ਪੁੜੇ ਦੀ ਚੰਗੀ ਆ ਬਾਈ ਜੀ। ਚੈੱਕ ਕਰ ਲਓ ਤਸੱਲੀ ਨਾਲ, ਚੰਗੀ ਦੁੱਧ ਵਾਲੀ ਮੈਂਸ ਆ, ਘਰੇ ਰੱਖਣ ਨੂੰ ਠੰਡੀ ਸੀਲ ਆ।
ਦੁਬਾਰਾ ਬਣਾ ਮਾੜੀ।
ਤੇ ਬਾਈ ਦਾ ਨੰਬਰ ਆ ਜਿਹੜਾ ਬਿਆਸੀ ਅੱਠ ਸੌ ਉਣਾਨਵੇਂ ਸਤਾਈ ਜ਼ੀਰੋ ਤੀਹ। ਤੇ ਇਹਦਾ ਰੇਟ ਰੱਖਿਆ ਜਿਹੜਾ ਬਾਈ ਜੀ ਇੱਕ ਚਾਲੀ ਰੇਟ ਆ ਇਹਦਾ। ਤੇ ਫੋਨ ਤੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਲਾਉਂਦੀ ਆਉਂਦੀ ਆ ਮੱਝ, ਪੰਜ ਸੱਤ ਦਿਨ ਲਊ। ਤੇ ਬਹੁਤ ਬਹੁਤ ਮਿਹਰਬਾਨੀ ਉਹਨਾਂ ਵੀਰਾਂ ਦੀ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਮੰਡੀਆਂ ਦਾ ਹਾਲ ਚਾਲ ਦੇਖਣ ਲਈ, ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਇੱਕ ਤਰੀਕ ਨੂੰ ਮੰਡੀ ਰਾਮਪੁਰਾ, ਗਿਆਰਾਂ ਨੂੰ ਧਨੌਲਾ ਤੇ ਵੀਹ ਦੇ ਮੌੜਾਂ ਤੇ ਆਪਾਂ ਲਾਈਵ ਹੁੰਨੇ ਹੁੰਨੇ ਅੱਠ ਕੁ ਵਜੇ ਤਕਰੀਬਨ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਸਾਰੇ ਵੀਰਾਂ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਆਪਦੀ ਤਸੱਲੀ ਨਾਲ ਚੈੱਕ ਕਰਕੇ ਮੱਝ ਜਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਨਹੀਂ ਬਾਹਲੀ।